KPD news, हक सच और इंसाफ की आवाज। KPD news, हक सच और इंसाफ की आवाज।
ਪਾਕਿਸਤਾਨ ਸਰਕਾਰ ਵੱਲੋਂ kartarpur corridor ਰਾਹੀਂ ਗੁਰਦੁਆਰਾ shri kartarpur sahib 'ਚ ਨਤਮਸਤਕ ਹੋਣ ਲਈ ਆਉਣ ਵਾਲੇ ਸ਼ਰਧਾਲੂਆਂ ਨੂੰ ਮੁਫਤ ਬੱਸ ਸੇਵਾ ਉਪਲਬਧ ਕਰਾਈ ਜਾਵੇਗੀ। ਡੇਰਾ ਬਾਬਾ ਨਾਨਕ ਤੋਂ ਗੁਰਦੁਆਰਾ shri kartarpur sahib 'ਚ 4.5 ਕਿਲੋਮੀਟਰ ਦਾ ਰਸਤਾ ਹੈ। ਲਾਲ ਰੰਗ ਦੀਆਂ ਬੱਸਾਂ ਯਾਤਰੀਆਂ ਨੂੰ ਲੈ ਕੇ kartarpur corridor ਦੇ ਰਸਤੇ ਰਾਹੀਂ ਗੁਰਦੁਆਰਾ ਸਾਹਿਬ ਤੱਕ ਪਹੁੰਚਾਉਣਗੀਆਂ। ਇੱਥੇ ਹਰੇ ਰੰਗ ਦੀ ਖੁੱਲ੍ਹੀ ਬੱਸ 'ਚ ਸੰਗਤ ਨੂੰ ਬੈਠਾ ਕੇ ਡਿਉਢੀ ਤੱਕ ਪਹੁੰਚਾਇਆ ਜਾਵੇਗਾ। ਉੱਥੇ ਹੀ ਜੋ ਯਾਤਰੀ ਪੈਦਲ ਜਾਣਾ ਚਾਹੁੰਦੇ ਹਨ, ਉਹਨਾਂ ਨੂੰ ਬੱਸ 'ਚ ਬੈਠਣ ਲਈ ਮਜਬੂਰ ਨਹੀਂ ਕੀਤਾ ਜਾਵੇਗਾ। ਦੱਸਣਯੋਗ ਹੈ ਕਿ kartarpur corridor ਨੂੰ ਲੈ ਕੇ ਪਾਕਿਸਤਾਨ ਨੇ ਆਪਣੀਆਂ ਤਿਆਰੀਆਂ ਆਖਰੀ ਪੜਾਅ 'ਚ ਪਹੁੰਚਾ ਦਿੱਤੀਆਂ ਹਨ। ਸੰਗਤ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਵੇ, ਇਸ ਦੇ ਲਈ ਪਾਕਿਸਤਾਨ ਸਰਕਾਰ ਨੇ ਟਰਾਂਸਪੋਰਟ ਲਈ ਉਚਿਤ ਪ੍ਰਬੰਧ ਕੀਤੇ ਹਨ। ਭਾਰਤ ਤੋਂ ਜਾਣ ਵਾਲੀ ਸੰਗਤ ਨੂੰ ਪਾਕਿਸਤਾਨ ਕੋਰੀਡੋਰ ਦੇ ਰਸਤੇ shri kartarpur sahib Gurdwara ਦੇ ਦਰਸ਼ਨ ਕਰਨ ਲਈ ਦੋ ਵਾਰ ਬੱਸ ਬਦਲਣੀ ਪਵੇਗੀ। ਪਾਕਿਸਤਾਨ ਵੱਲੋਂ ਭਾਰਤ ਸਰਹੱਦ ਨਾਲ ਲੱਗਦੀ ਜ਼ੀਰੋ ਲਾਈਨ ਤੋਂ ਸੰਗਤ ਨੂੰ ਲਿਜਾਣ ਲਈ ਲਾਲ ਰੰਗ ਦੀਆਂ ਵਿਸ਼ੇਸ਼ ਬੱਸਾਂ ਤਿਆਰ ਕੀਤੀਆਂ ਗਈਆਂ ਹਨ, ਜਿਸ ਤੇ ਇੱਕ ਪਾਸੇ shri kartarpur sahib Gurdwara ਦਾ ਚਿੱਤਰ ਅਤੇ ਦੂਜੇ ਪਾਸੇ ਅੰਗਰੇਜ਼ੀ 'ਚ welcome to shri kartarpur sahib ਲਿਖਿਆ ਹੈ। ਇਹਨਾਂ ਬੱਸਾਂ ਲਈ ਪਾਕਿਸਤਾਨ ਸਰਕਾਰ ਨੇ ਤਜਰਬੇਕਾਰ ਚਾਲਕਾਂ ਨੂੰ ਰੱਖਿਆ ਹੈ। ਇਹ ਲਾਲ ਰੰਗ ਦੀਆਂ ਬੱਸਾਂ kartarpur corridor ਤੋਂ ਲੈ ਕੇ ਭਾਰਤੀ ਸਰਹੱਦ ਤੱਕ ਆਉਂਦੀਆਂ ਜਾਂਦੀਆਂ ਰਹਿਣਗੀਆਂ। ਉੱਥੇ ਹੀ ਜੇਕਰ ਸੰਗਤ ਦਾ ਰੁਝਾਨ ਜ਼ਿਆਦਾ ਰਿਹਾ ਤਾਂ ਵਾਧੂ ਬੱਸਾਂ ਵੀ ਲਗਾਈਆਂ ਜਾ ਸਕਦੀਆਂ ਹਨ। ਹਾਲਾਂਕਿ ਉੱਥੇ ਨਿੱਜੀ ਟਰਾਂਸਪੋਰਟ ਦੀਆਂ ਬੱਸਾਂ ਨਹੀਂ ਚਲਾਈਆਂ ਜਾਣਗੀਆਂ। ਡਿਊਟੀ ਦੇ ਲਈ ਜੋ ਬੱਸਾਂ ਲਗਾਈਆਂ ਗਈਆਂ ਹਨ, ਉਹ ਬਿਲਕੁਲ ਖੁੱਲ੍ਹੀਆਂ ਹਨ। ਇਹਨਾਂ ਬੱਸਾਂ ਨੂੰ 9 ਨਵੰਬਰ ਤੋਂ ਸ਼ੁਰੂ ਕੀਤਾ ਜਾਵੇਗਾ।
देश विदेश और अपने शहर की लोकल खबर के लिए हमारे चैनल को सब्सक्राइब जरूर करें और घंटी के बटन को जरूर दबाएं। आपका मनपसंद news channel KPD news, हक सच और इंसाफ की आवाज आपको रखे सबसे आगे।